ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਸਰ, ਥੱਲੇ ਥੱਲੇ ਰੱਖ। ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਪਹਿਲਾਂ ਤਾਂ ਮੈਂ ਤੁਹਾਡੇ ਰਾਹੀਂ, ਆਓ ਜੀ, ਆਓ ਸਰ।
ਲਾਈਟ ਆਈ ਹੈ। ਜੀ ਸਰ ਜੀ।
ਪਹਿਲਾਂ ਤਾਂ ਮੈਂ ਤੁਹਾਡੇ ਰਾਹੀਂ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਕਹਿੰਦਾ ਔਰ ਅੱਜ ਮੈਂ ਅਸ਼ਵਨੀ ਸਹੋਤਾ ਜੀ ਦੇ ਸੱਦੇ ਤੇ ਇੱਥੇ ਆਇਆ ਸੀ। ਵਾਲਮੀਕੀ ਸਮਾਜ ਦਾ ਬਹੁਤ ਵੱਡਾ ਫੰਕਸ਼ਨ ਸੀ। ਡਾਕਟਰ ਅੰਬੇਦਕਰ ਜੀ ਦੇ ਜਨਮ ਤਿਥੀ ਜਿਹੜੀ 14 ਤਰੀਕ ਨੂੰ ਹੈ, ਉਹਦੇ ਕਰਕੇ ਰੱਖਿਆ ਗਿਆ ਸੀ। ਮੈਂ ਬੜਾ ਆਨਰਡ ਫੀਲ ਕਰਾਂ ਕਿ ਮੈਨੂੰ ਬੁਲਾਇਆ ਔਰ ਇਹਨਾਂ ਦੀਆਂ ਜਿਹੜੀਆਂ ਮੰਗਾਂ ਸੀ, ਉਹ ਵਾਅਦਾ ਕਰਕੇ ਜਾ ਰਹੇ ਹਾਂ ਅਸੀਂ ਪੂਰੀਆਂ ਕਰਾਂਗੇ। ਸਪੈਸ਼ਲੀ ਜਿਹੜੇ ਬੰਦੇ ਪੱਕੇ ਹੋਣ ਵਾਲੇ ਬਾਕੀ ਰਹਿ ਗਏ, ਉਹ ਜਾ ਚੁੱਕੇ ਹੀ ਹੈ, ਫਾਈਲਾਂ ਜਾ ਚੁੱਕੀਆਂ। ਮੇਅਰ ਮੈਡਮ ਨੇ ਵੀ ਦੱਸਤਾ, ਐਮਐਲਏ ਸਾਹਿਬਾਨ ਨੇ ਵੀ ਦੱਸਤਾ ਔਰ ਜਲਦੀ ਤੋਂ ਜਲਦੀ ਅਸੀਂ ਉਹ ਕੀ ਨਾਮ ਜਿਹੜੀ ਇਹਨਾਂ ਦੀ ਮੰਗ ਹੈ ਪੂਰੀ ਕਰਾਂਗੇ। ਔਰ ਵਿੱਚੋਂ ਕਈ ਬੁਲਾਰਿਆਂ ਨੇ ਕਿਹਾ ਸਾਨੂੰ ਇੱਜ਼ਤ ਮਾਨ ਮਿਲਣੀ ਚਾਹੀਦੀ। ਜਿੰਨੀ ਇਹਨਾਂ ਨੂੰ ਇੱਜ਼ਤ ਮਾਨ ਅਸੀਂ ਦਵਾਂਗੇ, ਇਹ ਸਰਕਾਰ ਦਊ, ਅਸੀਂ ਦਵਾਂਗੇ, ਕਿਸੇ ਨੇ ਅੱਜ ਤੱਕ ਨਾ ਦਿੱਤੀ ਹੋਊਗੀ, ਨਾ ਦੇਣਗੇ। ਔਰ ਦੂਜੀ ਗੱਲ, ਇਹ ਹਰ ਵਰਗ ਵਿੱਚ ਅੱਗੇ ਲੰਘ ਰਹੇ ਆ ਔਰ ਐਦਾਂ ਹੀ ਅੱਗੇ ਲੰਘਦੇ ਰਹਿਣਗੇ। ਇਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਇਹ ਕਿਸੇ ਤੋਂ ਘੱਟ ਹੈਗੇ ਆ, ਬਿਲਕੁਲ ਨਹੀਂ। ਇਹ ਸਾਰੇ ਸਾਡੇ ਲਈ ਵੀਆਈਪੀ ਹੈਗੇ ਆ। ਔਰ ਇੱਕ ਹੋਰ ਜਿਹੜੀ ਮੈਂ ਗੱਲ ਕਹੂੰਗਾ, ਦੇਖੋ, ਮੈਂ ਸਟੇਜ ਤੇ ਵੀ ਕਹੀ ਹੈ ਕਿ ਜਿਹੜੀ ਕਨਸਟੀਟਿਊਸ਼ਨ ਡਾਕਟਰ ਅੰਬੇਦਕਰ ਜੀ ਲਿਖ ਗਏ, ਇਹ ਉਹਦੀ ਓਥ ਲੈ ਕੇ ਚਾਹੇ ਉਹ ਐਮਐਲਏ ਹੋਣ, ਚਾਹੇ ਐਮਪੀ ਹੋਣ, ਚਾਹੇ ਪ੍ਰੈਜ਼ੀਡੈਂਟ ਆਫ ਇੰਡੀਆ।